ਵਿਸਾਖੀ ਮੌਕੇ Canadian police band ਵੱਲੋਂ ਜੰਗੇ ਆਜ਼ਾਦੀ ਯਾਦਗਾਰ 'ਚ ਸ਼ਾਨਦਾਰ ਪੇਸ਼ਕਾਰੀ। ਸੱਭਿਆਚਾਰਕ ਫੇਰੀ ਤੇ ਪੰਜਾਬ ਆਏ ਵੈਨਕੂਵਰ ਕੈਨੇਡਾ ਪੁਲਿਸ ਦੇ ਪਾਈਪ ਬੈਂਡ ਵੱਲੋਂ ਵਿਸਾਖੀ ਮੌਕੇ ਅੱਜ Kartarpur ਸਥਿਤ ਜੰਗੇ ਆਜ਼ਾਦੀ ਯਾਦਗਾਰ ਵਿਖੇ ਬੈਂਡ ਦੀ ਸ਼ਾਨਦਾਰ ਪੇਸ਼ਕਾਰੀ ਕੀਤੀ ਗਈ। ਆਪਣੇ ਕੈਨੇਡੀਅਨ ਰਵਾਇਤੀ ਪਹਿਰਾਵੇ ਵਿੱਚ ਸਜੇ 2 ਦਰਜਨ ਦੇ ਕਰੀਬ ਬੈਂਡ ਦੇ ਮੈਂਬਰਾਂ ਵੱਲੋਂ ਜਿੱਥੇ ਵੱਖ-ਵੱਖ ਕੈਨੇਡੀਅਨ ਅਤੇ ਭਾਰਤੀ ਧੁਨਾਂ ਦੀ ਬਿਹਤਰੀਨ ਪੇਸ਼ਕਾਰੀ ਕੀਤੀ ਗਈ, ਉੱਥੇ ਹੀ ਕੈਨੇਡੀਅਨ ਪੁਲਿਸ ਵੱਲੋਂ ਪੇਸ਼ ਕੀਤੇ ਪੰਜਾਬੀ ਢੋਲ ਨੇ ਵੀ ਸਾਰਿਆਂ ਨੂੰ ਕੀਲ ਕੇ ਰੱਖ ਦਿੱਤਾ। ਜੰਗੇ ਆਜ਼ਾਦੀ ਯਾਦਗਾਰ ਦੇ ਵਿਹੜੇ ਵਿੱਚ ਇਕੱਠੇ ਹੋਏ ਨੌਜਵਾਨਾਂ, ਔਰਤਾਂ ਤੇ ਬੱਚਿਆਂ ਸਮੇਤ ਹਰ ਉਮਰ ਵਰਗ ਦੇ ਲੋਕਾਂ ਨੇ ਐਡਮ ਪਾਲਮਰ ਦੀ ਅਗਵਾਈ ਹੇਠ ਕੈਨੇਡਾ ਪੁਲਿਸ ਦੇ ਇਸ ਪਾਈਪ ਬੈਂਡ ਦੀ ਪੇਸ਼ਕਾਰੀ ਦਾ ਖੂਬ ਆਨੰਦ ਮਾਣਿਆ। ਇਸ ਮੌਕੇ ਬੈਂਡ ਦੇ ਨਾਲ ਵੈਨਕੂਵਰ ਪੁਲਿਸ ਦੇ ਡਿਪਟੀ ਚੀਫ ਸਟੀਵ ਰਾਏ ਅਤੇ ਕੈਨੇਡੀਅਨ ਪੁਲਿਸ ਬੋਰਡ ਦੇ ਮੈਂਬਰ ਬਰਜਿੰਦਰ ਸਿੰਘ ਢਾਹਾਂ ਸਮੇਤ ਪੁਲਿਸ ਦੇ ਹੋਰ ਅਧਿਕਾਰੀ ਅਤੇ ਪ੍ਰਮੁੱਖ ਸ਼ਖਸੀਅਤਾਂ ਵੀ ਮੌਜੂਦ ਸਨ। ਬੈਂਡ ਦੇ ਮੈਂਬਰਾਂ 'ਚ ਸ਼ਾਮਲ ਸਾਬਤ ਸੂਰਤ ਸਿੱਖ ਨੌਜਵਾਨ ਸੁੱਖ ਸੰਗਰ ਵੱਲੋਂ ਕੈਨੇਡੀਅਨ ਬੈਂਡ ਦੇ ਨਾਲ ਜਦੋਂ ਢੋਲ ਵਜਾਇਆ ਗਿਆ ਤਾਂ ਹਰ ਕੋਈ ਆਸ਼ਸ਼ ਕਰ ਉੱਠਿਆ। ਬੈਂਡ ਦੀ ਹਰੇਕ ਪੇਸ਼ਕਾਰੀ ਤੇ ਹਾਜ਼ਰ ਲੋਕਾਂ ਵੱਲੋਂ ਭਰਪੂਰ ਤਾੜੀਆਂ ਨਾਲ ਬੈਂਡ ਦੇ ਮੈਂਬਰਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਰਹੀ। ਇਸ ਤੋਂ ਪਹਿਲਾਂ ਬੈਂਡ ਦਾ ਜੰਗੇ ਆਜ਼ਾਦੀ ਯਾਦਗਾਰ ਪਹੁੰਚਣ ਤੇ ਜੰਗੇ ਆਜ਼ਾਦੀ ਯਾਦਗਾਰ ਦੀ ਮੈਨੇਜਿੰਗ ਕਮੇਟੀ ਦੇ ਉਪ ਪ੍ਰਧਾਨ ਅਤੇ ਸੀਨੀਅਰ ਪੱਤਰਕਾਰ ਸਤਨਾਮ ਸਿੰਘ ਮਾਣਕ, ਮੈਨੇਜਿੰਗ ਕਮੇਟੀ ਦੇ ਜਨਰਲ ਸਕੱਤਰ ਡਾਕਟਰ ਲਖਵਿੰਦਰ ਸਿੰਘ ਜੌਹਲ, ਲਵਲੀ ਗਰੁੱਪ ਦੇ ਚੇਅਰਮੈਨ ਰਮੇਸ਼ ਮਿੱਤਲ, ਦੈਨਿਕ ਉੱਤਮ ਹਿੰਦੂ ਦੇ ਮੁੱਖ ਸੰਪਾਦਕ Irwin Khanna, Satinder Prakash director general DAVP, Ritin Khanna ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਟੀਵ ਰਾਏ, ਬਰਜਿੰਦਰ ਸਿੰਘ ਢਾਹਾਂ ਅਤੇ ਬੈਂਡ ਦੀ ਅਗਵਾਈ ਕਰ ਰਹੇ ਐਡਮ ਪਾਲਮਰ ਨੇ ਵਿਸ਼ੇਸ਼ ਤੌਰ ਤੇ ਕੈਨੇਡਾ ਤੋਂ ਡਾਕਟਰ ਬਰਜਿੰਦਰ ਸਿੰਘ ਹਮਦਰਦ ਲਈ ਲਿਆਂਦਾ ਯਾਦਗਾਰੀ ਚਿੰਨ੍ਹ ਲਵਲੀ ਗਰੁੱਪ ਦੇ ਚੇਅਰਮੈਨ ਰਮੇਸ਼ ਮਿੱਤਲ ਨੂੰ ਭੇਟ ਕੀਤਾ।
Presentation ਇੱਥੇ ਤਾਂ ਵਿਜ਼ਿਟ ਕਰਨ ਆਏ ਆ, ਕਲਚਰਲ ਟੂਰ ਆ ਤੇ ਆਪਣਾ ਜਿਹੜਾ ਕਮਿਊਨਿਟੀ ਕੈਨੇਡਾ ਵਿੱਚ ਬਹੁਤ ਜ਼ਿਆਦਾ ਵਧੀਆ ਤੇ ਉਹਨਾਂ ਦੇ ਰੂਟਸ ਤੇ ਉਹਨਾਂ ਦੀ ਹਿਸਟਰੀ ਇੱਥੇ ਪੰਜਾਬ ਤੇ ਇੰਡੀਆ ਦੀ ਆ। ਨਾਲ ਆਪਾਂ ਕੈਨੇਡਾ ਤੇ ਇੰਡੀਆ ਇੱਕ ਬਣੇ ਆ ਆਪਣੀ ਕਮਿਊਨਿਟੀ ਹਿਸਟਰੀ ਇੱਥੇ ਸਾਡੀ ਪਾਈਪ ਬੈਂਡ ਉਹ ਮੰਗਦੇ ਸੀਗੇ ਵੀ ਅਸੀਂ ਆਪਾਂ ਇੰਡੀਆ ਚੱਲੀਏ ਤੇ ਅਸੀਂ ਕਲਚਰਲ ਟੂਰ ਕਰੀਏ ਤੇ we want to learn more and we want to participate in it more. ਤੇ ਜਿਹੜੀ history of India and Indian independence movement and the freedom movement is a historic event across the world. Gandhiji taught not only India so many things, but the world. So we wanted to share in commemorating that historic work, body of work, by visiting Jang-e-Azadi and honoring Gandhi's memory with a performance here. We paid tribute, laid wreaths to honor high-profile leaders like Bhagat Singh, who sacrificed his life for the freedom movement, and many others, and we wanted to not leave here without paying tribute to them. ਜ਼ਰੂਰੀ ਸੀ ਵੀ ਅਸੀਂ ਰਿਸਪੈਕਟ ਤੇ ਰੈਕਗਨਾਈਜ਼ ਕਰੀਏ ਆਪਣੇ ਇੰਡੀਅਨ ਹੀਰੋਜ਼।
ਇੱਕ ਸਰ, ਜੋ ਬੈਂਡ ਸੀਗਾ, ਬੈਂਡ ਦੇ ਵਿੱਚ ਕੀ ਕੀ ਪਰਫਾਰਮੈਂਸ ਸੀਗਾ, ਥੋੜ੍ਹਾ ਦੱਸ ਦਿਓ।
ਬੈਂਡ ਦੇ ਪਰਫਾਰਮੈਂਸ ਡਿਫਰੈਂਟ ਚਾਰ, four, five different numbers ਸੀ, ਮਿਕਸ ਸੀਗੇ, some Indian national song and also some Scottish background music that ਬਹੁਤ ਚਿਰ ਦੇ ਆਪਣੇ Scottish pipe band ਖੇਡਦੇ ਆ, and they tried to mix it up with as much Indian performance as with the dhol and some Scottish English history.
English national Song ਵਿੱਚ ਸਰ ਕਿਹੜਾ Song?
Okay, ਉਹ ਮੈਂ ਜਾਣਦਾ ਨਹੀਂ ਨਾ ਜਿਹੜੇ English.
Okay,
Okay.
sir, kindly give me your introduction.
Okay, ਮੇਰਾ ਨਾਮ ਹੈਗਾ ਡਿਪਟੀ ਚੀਫ ਸਟੀਵ ਰਾਏ। ਮੈਂ ਵੈਂਕੂਵਰ ਪੁਲਿਸ ਡਿਪਾਰਟਮੈਂਟ ਦਾ ਡਿਪਟੀ ਚੀਫ ਹਾਂ। ਮੈਂ ਇੱਥੇ ਪੰਜਾਬ ਵਿੱਚ ਪੈਦਾ ਹੋਇਆ ਸੀਗਾ। 5 ਸਾਲ ਜਦੋਂ 1971 ਮੇਰੇ ਫਾਦਰ ਨੇ ਇਮੀਗ੍ਰੇਟ ਹੋਇਆ ਕੈਨੇਡਾ ਨੂੰ। ਮੇਰਾ ਬ੍ਰਦਰ ਉਹ ਵੀ ਹੈਗਾ ਪੁਲਿਸ ਅਫਸਰ ਤੇ ਕੈਨੇਡਾ ਵਿੱਚ ਦੋ ਪੰਜਾਬੀ ਡਿਪਟੀ ਚੀਫ ਹੈ। ਮੈਂ ਇੱਕ ਹਾਂ ਤੇ ਇੱਕ ਆਟਵਾ ਵਿੱਚ ਹੈ ਤੇ ਮੈਂ ਪਾਈਪ ਬੈਂਡ ਨਾਲ ਆਇਆ। ਉਹਨਾਂ ਨੇ ਮੈਨੂੰ ਪੁੱਛਿਆ ਵੀ ਤੂੰ ਸਾਨੂੰ ਇੰਡੀਆ ਆਰਗੇਨਾਈਜ਼ ਕਰਕੇ ਅਸੀਂ ਜ਼ਰੂਰ ਇੰਡੀਆ ਵੇਖਣਾ ਮੰਗਦੇ ਹਾਂ, ਅਸੀਂ ਰਿਸਪੈਕਟ ਦੇਣਾ ਮੰਗਦੇ ਹਾਂ ਮੈਮੋਰੀਅਲ ਨੂੰ, ਅੰਮ੍ਰਿਤਸਰ ਜਾਣਾ ਮੰਗਦੇ ਹਾਂ। ਕੁਈਨ ਐਲਿਜ਼ਬੈਥ ਨੇ ਆਪ ਪੁੱਛਿਆ ਸੀ ਇਸ ਸਾਡੀ ਪਾਈਪ ਬੈਂਡ ਨੂੰ Buckingham Palace change of guard ਖੇਡ ਨੂੰ। ਵੈਰੀ ਫੇਮਸ ਪਾਈਪ ਬੈਂਡ ਆ ਤੇ ਮੈਨੂੰ ਕਹਿੰਦੇ ਆ ਵੀ ਇੰਡੀਆ ਜਿੰਨੀ welcome ਹੋਈ ਆ, ਉਨੀ ਇੰਗਲੈਂਡ ਵਿੱਚ ਨਹੀਂ ਹੋਈ।